ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Wahla dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲੋ ਜੀ, ਵਿਖਾਉਣੇ ਅੱਜ ਤੁਹਾਨੂੰ ਟੌਪ ਦੇ ਨਗੀਨੇ ਨੀਟੇ ਭਾਜੀ ਕੋਲ ਆਏ ਆ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਨੀਲੀ ਦੀਆਂ ਚੰਗੀਆਂ ਝੋਟੀਆਂ ਅੱਜ ਪੂਰੇ ਟੌਪ ਦੇ, ਬੱਚੇ ਵੀ ਇਹਨਾਂ ਦੇ ਵੇਖੋ ਤਾਜ਼ੇ ਬੱਚੇ ਜੇ ਨਾਲ ਅਜੇ। ਬਾਕੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੇ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਤੇ ਸਭ ਤੋਂ ਪਹਿਲਾਂ ਭਰਾਵਾਂ ਨੂੰ ਚੈਨਲ ਬਾਰੇ ਕਹਿ ਦਿਓ ਸਬਸਕ੍ਰਾਈਬ ਸਾਰੇ ਕਰਨ।
ਸਾਰੇ ਮੇਰੇ ਵੀਰ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਨ, ਵੱਧ ਤੋਂ ਵੱਧ ਸ਼ੇਅਰ ਕਰਨ।
ਹਾਂਜੀ, ਬਾਕੀ ਕਿਉਂਕਿ ਆਪਾਂ ਅਜਨਾਲੇ ਤਹਿਸੀਲ ਦੇ ਚੰਗੇ ਤੋਂ ਚੰਗੇ ਪਸ਼ੂ ਵਿਖਾਇਆ ਕਰਾਂਗੇ ਤੁਹਾਨੂੰ।
ਹਾਂਜੀ ਹਾਂਜੀ ਹਾਂ।
ਹਾਂਜੀ, ਤੇ ਨਾਮ ਦੱਸ ਦਿਓ। ਹਾਂ ਹਾਂਜੀ,
ਨਾਮ ਆਪਣਾ ਨੀਟਾ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਦੱਸ ਦਿਓ।
ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਠੀਕ ਹੈ, ਤੇ ਕਿੰਨੇ ਪਸ਼ੂ ਫਿਰ ਅੱਜ?
ਪਸ਼ੂ ਤਿੰਨ ਹੀ ਝੋਟੀਆਂ ਵਿਖਾਉਣੀਆਂ ਜੀ।
ਠੀਕ ਹੈ ਜੀ, ਕਿਹੜੀ ਤੋਂ ਕਰੀਏ ਸਟਾਰਟ?
ਹਾਂਜੀ, ਜਿੱਥੋਂ ਮਰਜ਼ੀ ਕਰ ਲਓ, ਇੱਥੋਂ ਕਰ ਲੈਂਦੇ ਆ।
ਲਓ ਜੀ, ਇਹਦੇ ਤੋਂ ਮੋਹਰਾ ਤੋਂ ਕਰ ਦਿਓ।
ਤੇ ਮੋਹਰਾ ਦੀ ਝੋਟੀ ਦੂਜੇ ਸੂਏ ਸੂਈ ਜੇ।
ਠੀਕ ਹੈ ਜੀ,
ਹਾਂਜੀ, ਇਹ ਤੋਂ ਮੰਨ ਲਓ ਦਸ ਗਿਆਰਾਂ ਕਿਲੋ ਬੌਲੀ ਤੋਂ ਸਟਾਰਟ ਆ ਝੋਟੀ।
ਠੀਕ ਹੈ, ਸਟਾਰਟਿੰਗ।
ਮਗਰ ਇਹਦੇ ਕੱਟਾ ਜੇ, ਪੰਜਵਾਂ ਪੰਜਵਾਂ ਛੇਵਾਂ ਦਿਨ ਸੂਈ ਨੂੰ।
ਠੀਕ ਹੈ। ਲਓ ਜੀ ਵੀਰ ਜੀ, ਥਣ ਥੁਣ ਵੇਖੋ ਇੱਕ ਵਾਰੀ ਚੰਗੀ ਤਰ੍ਹਾਂ ਲਾਗੇ ਤੋਂ, ਚੰਗਾ ਥਣ ਲੱਗਾ ਝੋਟੀ ਨੂੰ। ਬਾਕੀ ਫੁਲਕਾਰੀ ਫੱਬਦੀ ਆ ਝੋਟੀ ਤੇ ਪੂਰੀ, ਬਾਕੀ ਖੁੱਲੇ ਅਡਰ ਦੀ ਆ, ਦੁੱਧ ਚੰਗਾ ਚਵਾ ਜੂਗੀ। ਬਾਕੀ ਫੇਸ ਬਿਊਟੀ ਵੀ ਕਰੋ ਚੈੱਕ ਇਹਦੀ। ਲਓ ਜੀ ਵੀਰ ਜੀ, ਕਰੋ ਚੈੱਕ, ਥਣ ਥੁਣ ਬਹੁਤ ਟੌਪ ਦਾ ਲੱਗਾ ਜੇ, ਤੇ ਬੱਚੇ ਵੀ ਇਹਨਾਂ ਦੇ ਨਾਲ ਹੀ ਵੱਜੇ ਜੇ।
ਆ ਜੇ ਕੱਟਾ ਇਹਦਾ ਪਹਿਲੇ ਨੰਬਰ ਵਾਲਾ, ਪੰਜਵਾਂ ਛੇਵਾਂ ਦਿਨ ਸੂਈ ਨੂੰ, ਮੰਨ ਲਓ ਦਸ ਗਿਆਰਾਂ ਕਿਲੋ ਬੋਲਾ ਹੀ ਆ ਖੁੱਲਾ ਡੁੱਲਾ।
ਠੀਕ ਹੈ ਜੀ, ਲਓ ਜੀ, ਠੀਕ ਹੈ, ਤਾਜ਼ਾ ਕਟਾ ਜੇ। ਠੀਕ ਠੀਕ ਹੈ ਜੀ,
ਹਾਂ, ਤੇ ਚੋਣ ਚਾਣ ਇੱਕ ਨੰਬਰ ਹੈ ਪੂਰੀ।
ਠੀਕ ਹੈ ਜੀ।
ਬਾਕੀ ਥਣ ਥੁਣ ਐ ਦੀ ਵੀ ਚੈੱਕ ਕਰਾ ਦਿਓ।
ਨਹੀਂ, ਥਣ ਥੁਣ ਟੌਪ ਦਾ ਲੱਗਾ, ਬਾਕੀ ਕੋਈ ਸ਼ੱਕ ਨਹੀਂ ਝੋਟੀ ਦੇ ਵਿੱਚ। ਤੇ ਠੀਕ ਹੈ ਜੀ, ਤੇ ਕਿੰਨੇ ਦੀ ਕਰੀਏ ਜੈ ਜੈ ਜੀ ਫਿਰ ਇਹ?
ਦੋ ਕਿਲੋ ਸਵਾ ਦੋ ਕਿਲੋ ਗਾੜੀ ਹੈ ਝੋਟੀ ਦੀ। ਹਾਂ, ਇਹ ਵੀਰ ਜੀ ਮੁੱਲ ਤੇ ਇਹੋ ਜਿਹੀਆਂ ਝੋਟੀਆਂ ਮੈਂ ਵੇਖਣਾ ਇੱਕ ਤੀਹ ਪੰਜੀ ਲੋਕ ਪਾਈ ਜਾਂਦੇ ਆ।
ਉਹ ਨਹੀਂ, ਆਪਣੇ ਚੈਨਲ ਤੇ ਨਹੀਂ ਇੰਨਾ ਨਹੀਂ ਹੈਗਾ, ਜੈ ਜੈ ਕਰੀਏ।
ਹੂੰ ਇੱਕ ਦਸ ਦੀ ਦੇ ਦਈਏ,
ਨਹੀਂ ਕਰ ਦਈਏ, ਮੈਂ ਤਾਂ ਮਨ ਮਾਨਤਾ
ਪੰਜ ਹਜ਼ਾਰ ਛੱਡ ਦਾਂਗੇ, ਇੱਕ ਪੰਜ ਦੀ ਦੇ ਦਾਂਗੇ।
ਵੇਖ ਲਓ ਜੀ ਹੁੰਦੀ ਕਸਰ ਤੇ।
ਚੱਲ ਛੱਡ ਦਾਂਗੇ, ਛੋੜ ਛੱਡ ਖੁੱਲੀ ਕਰ ਦਾਂਗੇ ਹੋਰ ਜਦੋਂ ਕੋਈ ਭੈਣ ਭਰਾ ਫੋਨ ਲਾਊਗਾ ਕਿ ਨਹੀਂ।
ਠੀਕ ਹੈ ਜੀ, ਠੀਕ ਹੈ। ਬਾਕੀ ਹੈ ਪੂਰੇ ਕੱਦ ਕਾਠ ਵਾਲੀ ਜੇ।
ਹਾਂ, ਦੁੱਧ ਝੋਟੀ ਚੌਦਾਂ ਕਿਲੋ ਵਾਲੀ ਆ।
ਤੇ ਠੀਕ ਹੈ, ਤੇ ਇਹਦੀ ਕੀ ਡਿਟੇਲ ਜੇ?
ਇਹ ਸੂਈ ਜੇ, ਇਹਦਾ ਵੀ ਬੋਲਾ ਹੀ ਜੇ, ਦਸਾਂ ਤੋਂ ਬਾਹਰ ਹੀ ਬੋਲਾ ਇਹ ਥੱਲੇ ਵੀ।
ਠੀਕ ਆ। ਲਓ ਜੀ ਵੀਰ ਜੀ, ਨੀਲੀ ਫੁਲਕਾਰੀਆਂ ਵੇਖੋ ਫੱਬਦੀ ਕਿ ਨਹੀਂ, ਨੀਲੀ ਤੇ ਪੂਰੀ ਫੁਲਕਾਰੀ ਫੱਬਦੀ ਆ।
ਆ ਉਹ ਜੇ ਕੱਟੀ ਇਹਦੀ, ਆ ਬਿਜਲੀ ਕੱਟੀ ਜੇ ਇਹਦੀ, ਬੋਲਾ ਹੀ ਆ, ਕੋਈ ਬਣਾ ਕੇ ਚੈੱਕ ਕਰ।
ਠੀਕ ਹੈ ਜੀ। ਹਾਂਜੀ ਵੀਰ ਜੀ, ਤੋਰ ਦੋ ਇਹਨੂੰ ਵੀ।
ਵੇਖੋ ਝੋਟੀ ਨੂੰ ਜਗਾੜ।
ਲਓ ਜੀ ਵੀਰ ਜੀ, ਕਰੋ ਚੈੱਕ। ਬਾਕੀ ਦੂਰ ਤੋਂ ਵੇਖੋ, ਪੂਰੇ ਖੁੱਲੇ ਥਣਵਾਨੇ ਦੀ ਆ, ਫੁੱਲ ਜੰਮੀ ਰਾਜੀ ਆ ਹਿਸਾਬ ਨਾਲ। ਬਾਕੀ ਤੁਰਨੀ ਤੋਂ ਕਰੋ ਚੈੱਕ ਇਹਦੀ ਚਾਲ,
ਚੱਲ
ਇਹ ਥਣ ਥੁਣ ਬਹੁਤ ਕਮਾਲ ਦਾ ਲੱਗਾ ਜੇ। ਇਹਦਾ ਬੱਚਾ ਕਿਹੜਾ ਜੀ ਵਿਚਲਾ?
ਬਿਜਲੀ ਕੱਟੀ ਜੇ, ਬਿਲਕੁਲ ਤਾਜੀ, ਗਿੱਲਾ ਗਿੱਲਾ ਨਾੜੂ ਆ।
ਠੀਕ ਹੈ ਜੀ, ਲਓ ਜੀ, ਇਹਦੀ ਕੱਟੀ ਜੇ ਨੀਲੀ। ਠੀਕ ਹੈ ਜੀ,
ਹਾਂ ਹਾਂ,
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਵੀ?
ਵੀਰ ਜੀ, ਮੁੱਲ ਜਿੰਨਾ ਮਰਜ਼ੀ ਕਰੀਏ, ਮੈਂ ਸਵਾ ਦੀ ਵੀ ਆ, ਇਹ ਵੀ ਬਰਾਬਰ ਦੇ ਦੇਣੀ ਆ।
ਹਾਂਜੀ, ਬਰਾਬਰ ਹੀ।
ਇੱਕ ਪੰਜ ਦੀ ਦੇਣੀ ਜੇ, ਛੋੜ ਹੀ ਕਰਾਂਗੇ।
ਠੀਕ ਹੈ ਜੀ। ਲਓ ਜੀ, ਜੇ ਠੀਕ ਹੈ, ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹਾਂ, ਛੋੜ ਖੁੱਲੀ ਕਰ ਦਾਂਗੇ। ਹਾਂਜੀ।
ਤੇ ਤੀਸਰੇ ਨੰਬਰ ਵਾਲੀ ਦੀ ਕੀ ਡਿਟੇਲ ਜੇ?
ਉਹ ਝੋਟੀ ਪਹਿਲਾ ਸੂਆ ਸੂਈ ਜੇ, ਉਹਦੇ ਮਗਰ ਆ ਕੱਟਾ ਜੇ।
ਠੀਕ ਹੈ ਜੀ। ਲਓ ਜੀ ਜੀ ਕੱਟਾ ਚੈੱਕ ਕਰੋ, ਟੌਪ ਦਾ ਨੀਲੀ ਦਾ ਜੇ, ਚੰਗਾ ਸੀਮਨ ਲੱਗਾ ਇਹਨੂੰ।
ਝੋਟੀ ਵੇਖੋ ਕਿਦਾਂ ਦੀ ਆ,
ਠੀਕ, ਚਿੱਟਾ ਸਿੰਗ ਹੈ ਝੋਟੀ ਦਾ, ਸਿੰਗ ਵੀ ਚਿੱਟਾ ਜੇ। ਲਓ ਜੀ, ਥਣ ਥੁਣ ਕਰੋ ਚੈੱਕ ਇਹਦਾ,
ਵੱਡੀ ਝੋਟੀ ਆ।
ਵੀ ਫੁੱਲ ਕੱਦ ਕਾਠ ਵਾਲੀ ਆ। ਲਓ ਜੀ ਵੀਰ ਜੀ, ਫੇਸ ਕਰੋ ਚੈੱਕ ਇਹਦਾ, ਟੌਪ ਕੁਆਲਿਟੀ ਆ ਨੀਲੀ ਦੀ।
ਵੇਖੋ ਥਣ ਥੁਣ ਝੋਟੀ ਨੂੰ ਲੱਗਾ, ਚੋਣ ਕਹਿੰਦੀ ਮੈਨੂੰ ਲੱਗੀ ਹੈ, ਬਹੁਤ ਜ਼ਿਆਦਾ ਸਾਫ਼ ਹੈ ਵੇਖੋ।
ਠੀਕ ਹੈ ਜੀ। ਲਓ ਜੀ, ਥਣ ਕਰੋ ਚੈੱਕ ਇਹਦਾ, ਬਾਕੀ ਚੰਗਾ ਥਣ ਲੱਗਾ ਤੇ ਬੱਚਾ ਵੀ ਮਗਰ।
ਹੂੰ ਕਹੀ ਜਾਂਦੇ ਲੋਕ ਪਿਓਰ ਨੀਲੀ ਰਾਵੀ ਆ।
ਹਾਂਜੀ ਹਾਂਜੀ ਹਾਂਜੀ, ਕਹਿਣ ਦੀਆਂ ਗੱਲਾਂ ਨਹੀਂ ਹੈ ਹੀ ਆ।
ਹਾਂ ਹਾਂਜੀ।
ਤੇ ਕਿੰਨੇ ਦੀ ਕਰੀਏ ਫਿਰ ਇਹ ਵੀ? ਜੈ
ਇਹ ਮੁੱਲ ਤੇ ਵੀਰ ਜੀ ਇਹ ਵੀ ਝੋਟੀ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਲਓ, ਪਰ ਜੈ- ਬਿਲਕੁਲ ਜਾਇਜ਼ ਦੇਵਾਂਗੇ, ਲੱਖ ਦੀ ਦੇ ਦਈਏ, ਪੰਜ ਛੱਡ ਦਈਏ,
ਮੈਂ ਤਾਂ ਨਾ ਕਰ ਦਈਏ ਮਾਨਤਾਨ। ਠੀਕ ਆ, ਪਚਾਨਵੇਂ ਦੀ।
ਹੋਰ ਛੱਡ ਦਈਏ, ਬਾਨਵੇਂ ਹਜ਼ਾਰ ਦੀ ਹਾਂ ਨਾ ਹੀ ਦੇਵਾਂਗੇ।
ਲਓ ਜੀ, ਬਾਕੀ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਥੋੜਾ ਬਹੁਤਾ ਮੰਨ ਲਓ ਛੋੜ ਛਾੜ ਕਰ ਦਾਂਗੇ, ਬਾਕੀ ਮਈਆਂ ਇੱਥੇ ਆਣ ਕੇ ਕੋਈ ਤਸੱਲੀ ਕਰਕੇ ਖੜੇ,
ਹਾਂਜੀ ਹਾਂਜੀ ਹਾਂਜੀ, ਬਾਕੀ ਚਲੋ ਕੋਈ ਆਪਣੀ ਤਸੱਲੀ ਕਰਕੇ ਤੇ ਚੋ ਚਵਾ ਕੇ,
ਚੋ ਚਵਾ ਕੇ ਖੜੇ, ਭਾਵੇਂ ਦੋ ਦੋ ਟਾਈਮ ਚਵਾ ਕੇ ਖੜੇ, ਤਸੱਲੀ ਕਰਕੇ ਖੜੇ।
ਹਾਂ ਚੋ ਚਵਾ ਕੇ ਆਪਣੀ ਤਸੱਲੀ ਕਰ। ਚਲੋ ਠੀਕ ਆ, ਧੰਨਵਾਦ ਜੀ।